ਨਸ਼ਾ ਵਿਰੋਧੀ ਮੁਹਿੰਮ ਦੇ ਵਿੱਚ ਸਾਨੂੰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਪੰਜ ਡਰੱਗ ਸਮਗਲਰ ਅਸੀਂ ਫੜੇ ਹੈ 2.5 ਕਿਲੋ ਹਿਰੋਇਨ 1 ਲੱਖ 5000 ਡਰੱਗ ਮਨੀ ਇੱਕ ਗਲੌਕ ਪਿਸਟਲ ਬੜਾ ਸਫਿਸਟੀਕੇਟਿਡ ਜਿਹੜਾ ਔਰ ਇੱਕ ਰੂਜ਼ ਕਾਰ ਇਹਨਾਂ ਦਾ ਬਰਾਮਦ ਹੋਈ ਹੈ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਕਰ ਇੰਪੋਰਟੈਂਟ ਸਾਹਮਣੇ ਆਈ ਹੈ ਕਿ ਇਹ ਸਾਰੇ ਬੰਦੇ ਗੁਰਦਾਸਪੁਰ ਫਤਿਹਗੜ ਤੂੜੀਆਂ ਏਰੀਏ ਦੇ ਰਹਿਣ ਵਾਲੇ ਨੇ ਔਰ ਇਹ ਕਾਫੀ ਦਿਨ ਤੋਂ ਡਰਗ ਦੇ ਨਾਲ ਨੈਟਵਰਕ ਦੇ ਵਿੱਚ ਸ਼ਾਮਲ ਨੇ ਕਰਨਵੀਰ ਸਿੰਘ ਜਿਹੜਾ ਇਹਦਾ ਮੇਨ ਜਿਹੜਾ ਸਮਗਲਰ ਆਪਾਂ ਕਹਿ ਸਕਦੇ ਹਾਂ ਉਹ ਯੂ ਐਸ ਏ ਜਾਣ ਦੀ ਕੋਸ਼ਿਸ਼ ਵਿੱਚ ਸੀਗਾ ਪਰ ਰਸਤੇ 'ਚ ਡਿਪੋਰਟ ਹੋ ਗਿਆ ਉਹਨੇ ਫਿਰ ਆਪਣੇ ਜਿਹੜੇ ਏਰੀਏ ਦੇ ਲੋਕ ਨੇ ਫਰਾਂਸ ਦੇ ਵਿੱਚ ਜਿਹੜੇ ਰਹਿ ਰਹੇ ਨੇ ਉੱਥੇ ਕੁਸਕੰਦਰ ਸਿੰਘ ਹੈ ਇੱਕ ਹੋਰ ਬੰਦਾ ਜਿਹਦਾ ਆਪਣਾ ਨਾਮ ਚੀਮਾ ਦੱਸ ਰਿਹਾ ਉਹ ਦੋ ਇੰਡੀਵਿਜੂਅਲਸ ਨਾਲ ਸੰਪਰਕ ਹੋਇਆ ਦਾ ਉਹਨਾਂ ਨੇ ਪਾਕਿਸਤਾਨ ਨਾਲ ਇਹਨਾਂ ਦੇ ਸਮਗਨਰਸ ਨਾਲ ਸੰਪਰਕ ਕਰਾਇਆ ਸੋਸ਼ਲ ਮੀਡੀਆ ਜਿਹੜੇ ਐਪਸ ਨੇ ਉਥੋਂ ਇਹ ਹੀਰੋਇਨ ਦੇ ਕਾਰਵਾਰ ਚ ਪੈ ਗਏ ਇਹਦੇ ਜਿਹੜੀਆਂ ਸਾਡੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਇਹਦੇ ਚ ਪਹਿਲਾਂ ਗ੍ਰਿਫਤਾਰੀਆਂ ਹੋਈਆਂ ਕਰਨਵੀਰ ਵਗੈਰਾ ਦੀਆਂ ਤੇ ਉਸ ਤੋਂ ਬਾਅਦ ਇਹ ਦੁਰੰਗਲਾ ਏਰੀਆ ਜਿਹੜਾ ਹੈਗਾ ਗੁਰਦਾਸਪੁਰ ਦਾ ਉਥੋਂ ਰਿਕਵਰੀ ਹੋਈ ਬਾਰਡਰ ਤੋਂ ਕਿ ਤਾਂ ਜੰਬੀ ਹੋਈ ਸੀ 1 ਕਿਲੋ ਹਿਰੋਇਨ ਇਹਦੇ ਵਿੱਚ ਆਪਾਂ ਦੂਜੀ ਇੰਪੋਰਟੈਂਟ ਗੱਲ ਦੇਖੀਏ ਕਿ ਜਿਹੜੇ ਮੁਲਜ਼ਮ ਨੇ ਕੀਰਤਪਾਲ ਸਿੰਘ ਕੀਰਤ ਹੈ ਇਹਦੇ ਖਿਲਾਫ ਕਨੀਏ ਕੇ ਬਾਂਗਰ ਪੁਲਿਸ ਡਿਸਟ੍ਰਿਕਟ ਬਟਾਲਾ ਦੇ ਵਿੱਚ ਪਹਿਲਾਂ ਵੀ ਆਰਮ ਜੈਕਟ ਦਾ ਮੁਕਤਮਾ ਜੱਜ ਹੈ 12ਵੀਂ ਪਾਸ ਹੈ 18 ਸਾਲ ਦੀ ਉਮਰ ਹੈ ਤੇ ਇਸ ਤੋਂ ਇਲਾਵਾ ਕਰਨਵੀਰ ਜਿਹੜਾ ਕਿੰਗਪਿੰਨ ਹੈ ਇਹ ਵੀ ਬਾਉਪੁਰ ਅਫਗਾਨਾ ਦੁਰੰਗਲਾ ਥਾਣਾ ਜਿਹੜਾ ਡਿਸਟ੍ਰਿਕਟ ਗੁਰਦਾਸਪੁਰ ਦਾ ਰਹਿਣ ਵਾਲਾ 21 ਸਾਲ ਦਾ ਹੈਗਾ ਸੁਖਦੀਪ ਏਲੀਆ ਸੁਖ ਇਹ ਛੱਪੜ ਵਾਲੀ ਗਲੀ ਤੀਜਾ ਖੁਰਦ ਫਤੇਗੜ ਚੂੜੀਆਂ ਪਿਆਰਾ ਸਿੰਘ son of ਚਿੰ다 ਸਿੰਘ ਇਹ ਬੱਲੜਵਾਲ ਅਜਨਾਲਾ ਅੰਮ੍ਰਿਤਸਰ ਇਹ ਵੀ ਇਹਨਾਂ ਦਾ ਲਿੰਕ ਸੀਗਾ ਜਿਹੜਾ ਪੰਕਜ ਵਰਮਾ ਹੈ ਬੜਾ ਇੰਪੋਰਟੈਂਟ ਗੱਲ ਇਹਦੇ ਵਿੱਚ ਦੱਸਣ ਵਾਲੀ ਹੈ ਕਿ ਬਾਏ profession jeweler ਹੈ ਸੁਨਾਰੇ ਦਾ ਕੰਮ ਕਰਦਾ ਔਰ ਜਦੋਂ ਦਾ ਪਛੋਕੜ ਦੇਖਿਆ ਇਹਦੇ ਕਲਾ ਪੰਜੌਰ ਥਾਣਾ ਹਰਿਆਣਾ ਦੇ ਵਿੱਚ ਪੰਚਕੋਲਾ ਡਿਸਟ੍ਰਿਕਟ ਚ ਦਕੈਤੀ ਤੇ ਜਿਹੜੇ ਆਰਮਡ ਐਕਟ ਦੇ ਪਰਚੇ ਦੇ ਵਿੱਚ ਪਹਿਲਾਂ ਵੀ ਅਕਿਊਜ਼ਡ ਰਿਹਾ ਔਰ 250 ਗ੍ਰਾਮ ਜਿਹੜੀ ਇਹਦੇ ਤੋਂ ਗ੍ਰਾਮੀਜ ਜਿਹੜੀ ਹੋਈ ਹੈ 2 ਕਿਲੋ ਤੋਂ ਇਲਾਵਾ ਜਿਹੜੇ 250 ਆਪਾਂ ਕਹਿ ਰਹੇ ਹੁਏ ਇਸ ਪੰਕਜ ਵਰਮਾ ਤੋਂ ਹੋਈ ਹੈ ਸੋ ਪਹਿਲੀ ਵਾਰ ਆਇਆ ਕਿ ਜਿਹੜਾ ਬੰਦਾ ਜੁਐਲਰੀ ਦਾ ਕੰਮ ਕਰ ਰਿਹਾ ਤੇ ਨਾਲ ਨਸ਼ੇ ਦਾ ਵੀ ਕੰਮ ਕਾਰੋਬਾਰ ਦੇ ਵਿੱਚ ਰਹਿ ਫਟੇਕੜ ਚੂੜੀਆਂ ਦਾ ਰਹਿਣ ਵਾਲਾ ਪੰਕਜ ਵਰਮਾ ਐਲੀਅਸ ਬਬਲੂ ਵਾਰਡ ਨੰਬਰ 10 ਕਮੈਰਾ ਵਾਲਾ ਫਤਿਹਗੜ ਚੂੜੀਆਂ ਗੁਰਦਾਸਪੁਰ ਸੋ ਇਹ ਜਿਹੜੀ ਸਾਰੇ ਸਾਡੀ ਟੀਮ ਨੇ ਡੀਸੀਪੀ ਸਾਹਿਬ ਹਰਪ੍ਰੀਤ ਮਡੇਰ ਜੀ ਵਿਸ਼ਾਲ ਜੀ ਜੀ ਏਡੀਸੀਪੀ 1 ਜਸਪਾਲ ਜੀ ਸਾਡੇ ਏਸੀਪੀ ਔਰ ਜਸਵੀਰ ਸਿੰਘ ਐਸਐਚਓ ਸਲਾਮਾਬਾਦ ਤੇ ਸੁਸ਼ੀਲ ਜਿਹੜੇ ਸਾਡੇ ਇੰਚਾਰਜ ਈਪੀ ਕੋਟ ਖਾਲਸਾ ਉਹਨਾਂ ਨੇ ਸਾਰਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਇਹ ਸਾਰੇ ਬੰਦੇ ਜਿਹੜੇ ਨਾਕਾਬੰਦੀ ਦੌਰਾਨ ਕਬੀਰਪੁਰ ਪਾਰਕ ਏਰੀਆ ਦੇ ਵਿੱਚੋਂ ਅਰੈਸਟ ਹੋਏ ਆ ਇਹ ਜਿਹੜੀ ਮੋਡਲੀ ਕੁਛ ਗਿੱਚ ਤੋਂ ਇਹੀ ਗੱਲ ਆਈ ਹੈ ਕਿ ਫਰਾਂਸ ਦੇ ਵਿੱਚ ਬੈਠੇ ਬੰਦੇ ਨੈਟਵਰਕ ਚਲਾ ਰਹੇ ਜੋ ਉਸ ਏਰੀਏ ਦੇ ਹੈ ਤੇ ਦੂਜੀ ਗੱਲ ਇਹ ਹੈ ਕਿ ਸਾਰੀ ਜਿਹੜੀ ਕਨਸਾਈਨਮੈਂਟ ਹੈ ਉਸ ਬਾਰਡਰ ਬੈਲਟ ਦੇ ਵਿੱਚ ਜਿਹੜਾ ਆਪਾਂ ਫਤਿਹਗੜ ਚੂੜੀਆਂ ਤੇ ਗੁਰਦਾਸਪੁਰ ਦੇ ਵਿੱਚ ਵਾਲਾ ਬੈਲਟ ਹੈਗੀ ਹੈ ਉਸ ਰਾਹੀਂ ਪੁਸ਼ ਹੋਈ ਹੈ ਔਰ ਇਧਰ ਅੰਮ੍ਰਿਤਸਰ ਦੇ ਵਿੱਚ ਵੇਚਣ ਤੇ ਆਪਣੇ ਜਿਹੜੇ ਲੋਕਾਂ ਦੇ ਨਾਲ ਆਲ ਮਿਲ ਕਰਕੇ ਇਹਨਾਂ ਨੇ ਹੈਂਡਓਵਰ ਕਰਨੀ ਸੀ ਅੱਗੇ ਤਰਨਤਨ ਏਰੀਏ ਦੇ ਕੁਝ ਬੰਦਿਆਂ ਨਾਲ ਸੰਪਰਕ ਸੀਗਾ ਉਹ ਸਾਰੇ ਅਸੀਂ ਜਿਹੜੇ ਐਂਗਲਸ ਇਹਨਾਂ ਦੇ ਇਨਵੈਸਟੀਗੇਟ ਕਰ ਰਹੇ ਹਾਂ ਸੋ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਇਹਦੇ ਨਾਲ ਇਹ ਹੈ ਕਿ ਚਾਹੇ ਰਿਕਵਰੀ ਸਵਾ ਦੋ ਕਿਲੋ ਦੀ ਹੈ ਬਟ ਵੱਡਾ ਨੈਟਵਰਕ ਸਪੈਸ਼ ਹੋਇਆ ਸਾਰੇ ਬੰਦੇ ਇਹਦੇ ਚੋਂ ਫੜੇ ਗਏ ਕੁਝ ਜਿਹੜੇ ਹੋਰ ਫਿਗਰ ਆਊਟ ਹੋ ਰਹੇ ਨੇ ਉਹਨਾਂ ਨੂੰ ਅਸੀਂ ਉਹਦੇ ਚ ਨਾਮਜ਼ਦ ਕਰਕੇ ਜਿਵੇਂ ਜਿਵੇਂ ਐਵੀਡੈਂਸ ਆਈ ਕਿ ਉਹਨਾਂ ਦੇ ਖਿਲਾਫ ਕਰ ਰਹੇ ਕਰ ਸਰ ਲੋਕਲ ਲੈਵਲ